ਅ, ਜਿੱਦਾਂ ਤੁਹਾਨੂੰ ਪਤਾ ਹੈ ਜੀ, ਅ, ਪੰਜਾਬ ਦੇ ਵਿੱਚ ਲੋਕ ਸਭਾ ਦੀ ਚੋਣ ਹੋਣ ਜਾ ਰਹੀ ਹੈ ਤੇ ਬਠਿੰਡਾ ਪਾਰਲੀਮੈਂਟਰੀ ਕੰਸਟੀਟੂਐਂਸੀ ਤੇ ਬਠਿੰਡਾ ਡਿਸਟ੍ਰਿਕਟ ਦੇ ਬਤੌਰ ਆਰਓ ਤੇ ਬਤੌਰ DC SSP ਸਾਹਿਬ ਨਾਲ ਅੱਜ ਅਸੀਂ ਇੱਥੇ ਫਲੈਗ ਮਾਰਚ ਕਰ ਰਹੇ ਹਾਂ। ਅ, ਸ਼ਹਿਰ ਦੇ ਵਿੱਚੋਂ ਫਲੈਗ ਮਾਰਚ ਸ਼ੁਰੂ ਕਰਕੇ ਅਸੀਂ ਪਿੰਡਾਂ ਥਾਈਂ ਇਸ ਫਲੈਗ ਮਾਰਚ ਨੂੰ ਲੈ ਕੇ ਜਾ ਰਹੇ ਹਾਂ, ਤਾਂ ਕਿ ਇੱਕ ਤਾਂ ਜਿੰਨੇ ਵੀ ਸਾਡੇ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਇੱਕ ਸੁਨੇਹਾ ਦੇ ਰਹੇ ਹਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗਲਤ ਐਕਟੀਵਿਟੀ ਇਸ ਇਲੈਕਸ਼ਨ ਦੇ ਦੌਰਾਨ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਤੇ ਸਖਤ ਤੋਂ ਸਖਤ ਇਸ ਤੇ ਕਾਰਵਾਈ ਕੀਤੀ ਜਾਊਗੀ। ਪਲੱਸ ਤੁਹਾਡੇ ਰਾਹੀਂ ਲੋਕਾਂ ਨੂੰ ਵੀ ਇੱਕ ਅਪੀਲ ਹੈਗੀ ਹੈ ਕਿ ਕੋਈ ਵੀ ਇਦਾਂ ਦਾ, ਜੇ ਤੁਹਾਨੂੰ ਕੋਈ ਇਦਾਂ ਦਾ ਅਨਸਰ ਮਿਲਦਾ ਹੈ ਜਿਹੜਾ ਕਿ ਚੋਣ ਦੀ ਪ੍ਰਕਿਰਿਆ ਦੇ ਦੌਰਾਨ ਕਿਸੇ ਵੀ ਤਰ੍ਹਾਂ ਦਾ ਕੋਈ ਸ਼ਰਾਰਤੀ ਕੰਮ ਕਰ ਸਕਦਾ ਹੈ ਜਾਂ ਚੋਣ ਦੀ ਪ੍ਰਕਿਰਿਆ ਨੂੰ ਦੇ ਵਿੱਚ ਵਿਘਨ ਪਾ ਸਕਦਾ ਹੈ, ਉਹ ਵੀ ਸਾਡੇ ਧਿਆਨ 'ਚ ਲਿਆਇਆ ਜਾਵੇ ਤਾਂ ਕਿ ਉੱਤੇ ਵੀ ਅਸੀਂ ਕਾਰਵਾਈ ਕਰੀਏ। ਧੰਨਵਾਦ।
ਮਾਨਯੋਗ ਚੋਣ ਕਮਿਸ਼ਨ, ਮਾਨਯੋਗ ਡੀਜੀਪੀ ਸਾਹਿਬ ਅ, ਤੇ ਸੀਨੀਅਰ ਅਫਸਰਾਂ ਦੀ ਹਿਦਾਇਤਾਂ ਦੇ ਨੂੰ ਮੁੱਖ ਰੱਖਦੇ ਹੋਏ ਅੱਜ ਆਪਣੇ DC ਸਾਹਿਬ ਨਾਲ, ਸਿਵਲ ਪ੍ਰਸ਼ਾਸਨ ਦੇ ਬਾਕੀ ਅਫਸਰਾਂ ਨਾਲ, ਅ, ਪੁਲਿਸ ਦੇ ਜੀਓ ਸਾਹਿਬਾਨ, ਪੀਸੀਆਰ ਅਤੇ ਸਾਰੇ ਥਾਣਿਆਂ ਦੀ ਫੋਰਸ, ਡੀਐਸਪੀ, ਐਸਐਚਓਜ਼ ਨਾਲ ਅਸੀਂ ਇਹ ਫਲੈਗ ਮਾਰਚ ਸਾਰੇ ਇਕੱਠੇ ਹੋ ਕੇ ਕਰ ਰਹੇ ਹਾਂ। ਇਹ ਕੌਨਫੀਡੈਂਸ ਬਿਲਡਿੰਗ ਮੈਜਰ ਹੁੰਦਾ ਹੈ, ਜਿਹਦਾ ਮਕਸਦ ਹੁੰਦਾ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡ ਕਰਨਾ ਕਿ ਪੂਰਾ ਪ੍ਰਸ਼ਾਸਨ, ਪੁਲਿਸ ਤੁਹਾਡੇ ਨਾਲ ਖੜੀ ਹੈ। ਚੋਣਾਂ 'ਚ ਕਿਸੇ ਤਰੀਕੇ ਦਾ ਕੋਈ ਵਿਘਨ ਪਾਏਗਾ, ਉਹਨੂੰ ਇਹ ਸੰਦੇਸ਼ ਦੇਣਾ ਕਿ ਅਸੀਂ ਜਿਹੜਾ ਹੈ ਲਾਅ ਐਂਡ ਆਰਡਰ ਨੂੰ ਅਪਹੋਲਡ ਕਰਾਂਗੇ ਤੇ ਕਾਨੂੰਨ ਦੇ ਮੁਤਾਬਿਕ ਹੀ ਚੱਲਾਂਗੇ। ਅੱਜ DC ਸਾਹਿਬ ਦੇ ਨਾਲ ਅਸੀਂ ਫਲੈਗ ਮਾਰਚ ਕਰਾਂਗੇ, ਪੈਦਲ ਮਾਰਚ ਕਰਾਂਗੇ। ਇਸ ਤੋਂ ਬਾਅਦ ਕਈ ਪੋਲਿੰਗ ਬੂਥਾਂ ਦਾ ਵੀ ਦੌਰਾ ਕਰਾਂਗੇ, ਪਿੰਡਾਂ ਦਾ ਵੀ ਦੌਰਾ ਕਰਾਂਗੇ। Thank you ਜੀ।
ਸਰ, ਕਿੰਨੇ ਪੁਲਿਸ ਮੁਲਾਜ਼ਮ ਫਲੈਗ ਮਾਰਚ ਸ਼ਾਮਲ ਹੋਏ?
ਤੇ ਤੁਹਾਨੂੰ ਦੱਸਿਆ ਜੀ, ਅ, ਬਾਰਾਂ ਥਾਣਿਆਂ ਦੇ ਐਸਐਚਓਜ਼ ਹੈਗੇ, ਅੱਠ ਡੀਐਸਪੀਜ਼ ਹੈਗੇ, ਦੋ ਐਸਪੀਜ਼ ਹੈਗੇ, ਅੱਸੀ ਹੈਗੇ ਆ, DC ਸਾਹਿਬ ਹੈਗੇ, ਐਸਡੀਐਮ ਸਾਹਿਬ ਹੈਗੇ ਹੈ ਤੇ ਕਾਫੀ ਸਾਰੀ ਫੋਰਸ ਵੀ ਨਾਲ ਹੈਗੀ ਹੈ, ਪੀਸੀਆਰ ਦੇ ਮੁਲਾਜ਼ਮ ਹੈਗੇ ਹੈ ਤੇ ਇੰਨੀ ਇੰਨੀ ਇਸ ਤਰੀਕੇ ਦੀ ਤੁਸੀਂ ਸਮਝ ਲਓ ਕਿ ਚਾਰ ਸੌ ਤੋਂ ਵੱਧ ਫੋਰਸ ਲੈ ਕੇ ਅਸੀਂ ਕਰ ਰਹੇ ਹਾਂ।
ਸਰ, ਕੋਈ ਪੈਰਾਮਿਲਟਰੀ ਫੋਰਸ ਵੀ ਆਈ ਗਈ ਹੈ ਬਠਿੰਡੇ?
ਸੀਏਪੀਐਫ ਜਿਹੜੀ ਆਈ ਹੋਈ ਹੈ, ਸੀਏ ਤੁਸੀਂ ਦੇਖ ਹੀ ਰਹੇ ਹੋ, ਪੈਰਾਮਿਲਟਰੀ ਫੋਰਸ ਜਿਹਨੂੰ ਸੈਂਟਰਲ ਆਰਮ ਪੁਲਿਸ ਫੋਰਸ ਕਹਿੰਦੇ ਹੈ ਸੀਆਰਪੀਐਫ ਦੀ, ਉਹ ਵੀ ਸਾਡੇ ਨਾਲ ਹੈ।
ਬਠਿੰਡੇ 'ਚ ਕਿਹੜੇ ਕਿਹੜੇ ਜਗ੍ਹਾ?
ਪੂਰਾ ਸ਼ਹਿਰ ਕਵਰ ਕਰਾਂਗੇ, ਪਿੰਡ ਪਿੰਡ ਵੀ ਕਵਰ ਕਰਾਂਗੇ ਜੀ। ਇਹ ਅੱਗੇ ਵੀ ਚੱਲਦੇ ਰਹਿਣਗੇ।
ਸਰ, ਬਠਿੰਡਾ ਨਿਵਾਸੀਆਂ ਨੂੰ ਤੁਹਾਡਾ ਕੀ ਮੈਸੇਜ ਹੈ?
ਕਾਨੂੰਨ ਦੀ ਪਾਲਣਾ ਕਰੋ ਜੀ, ਉਹੀ ਸਾਡਾ ਮਕਸਦ ਹੈ ਤੇ ਉਹੀ ਸਾਡਾ ਮੈਸੇਜ ਹੈ।